ਆ ਲਓ ਚਾਹ ਪੀਓ। ਤੇ ਮੈਂ ਆਂਦੀ ਆ ਤੇ ਤੂੰ ਕਵਲ ਆਖਣ ਡਈ ਮੈਨੂੰ ਛੱਡ ਆਓ, ਤੇ ਤੁਸੀਂ ਵੀ ਆਖਣ ਡਏ ਵੀ ਮੈਂ ਛੱਡ ਹੀ ਆਵਾਂ, ਤੇ ਜੇ ਇੱਕ ਅੱਧਾ ਦਿਨ ਹੋਰ ਰਹਿ ਪੈਂਦੀ ਤੇ ਚੰਗਾ ਨਹੀਂ ਸੀਗਾ।
ਮੈਂ ਵੀ ਦਿਲ 'ਚ ਇਹੋ ਸੋਚਣ ਡਿਆ ਹਾਂ ਵੀ ਜਿੱਥੇ ਇੰਨੇ ਦਿਨ ਰਹੀ ਆ ਨਾ, ਜੇ ਦੋ ਕੁ ਦਿਨ ਹੋਰ ਰਹਿ ਜੇ ਤੇ ਬੀਜ ਲਿਆਣ ਕੇ ਤੇ ਕਣਕ ਦੇ ਬੀਜ ਲਵਾਂ, ਫੇਰ ਵਿੱਚੇ ਕੰਮ ਰਹਿ ਜਾਣਾ ਵਾ। ਕਹਿੰਦਾ ਇਹਦੇ ਉਹ ਉਹਨੂੰ ਵੀ ਚਲੇ ਚਲੇ ਗਈ ਤੇਰੇ ਕੋਲ ਮਗਰ ਨਾ ਕੋਈ ਬਾਹਰ ਦਾ ਵੇਖ ਹੋਣਾ ਨਾ ਅੰਦਰ ਦਾ ਵੇਖ ਹੋਣਾ।
ਉਹ ਤੇ ਗੱਲ ਮੈਂ ਆਖਣ ਡਈ ਵੀ ਪੈਲੀਆਂ ਹੁਣ ਨਾਲੇ ਵੱਤੇ ਆ ਤੇ ਫੇਰ ਪੈਲੀਆਂ ਖੁਸ਼ਕ ਹੋ ਗਈਆਂ, ਤੇ ਜੇ ਭਰ ਲਈਆਂ ਤੇ ਕਣਕ ਤੇ ਲੇਟ ਹੋ ਜਾਣੀ ਆ, ਤੇ ਸਾਰੇ ਲੋਕੀ ਤੇ ਬੀਜਣ ਡਏ ਆ।
ਕਣਕ ਬਿਜਾਈ ਦਾ ਟਾਈਮ ਹੁੰਦਾ ਕੋਈ, ਕੱਲ੍ਹ ਨੂੰ ਭਰੇ ਭਰਨ ਡੈ ਪਏ, ਮੁੜ ਕੇ ਉੱਤੇ ਪੈ ਗਿਆ ਮੀਂਹ ਤੇ ਉਹ ਇਹਦੇ ਚੱਲ ਜੂ ਨਾ ਲੋਹੜੀ ਲਾਗੇ ਕਣਕ, ਤੇ ਉਹ ਉਦੋਂ ਦੀ ਕਣਕ ਬੀਜੀ ਕੇ ਕੀ ਵੱਢਾਂਗੇ ਅਸੀਂ? ਇਹੋ ਹੀ ਆ ਵੀ ਟਾਈਮ ਹੁਣ ਬੀਜ ਲਈਏ ਚੰਗੀ ਰਾਹ ਤੇ।
ਆ ਵੀ ਉਹ ਵਿਚਾਰੀ ਆਈ ਤੇ ਦਿਹਾੜੀ ਡੰਗ ਵਾਸਤੇ ਸੀ, ਤੇ ਘਰ ਦੇ ਕਲੇਸ਼ ਨਹੀਂ ਉਹਨੂੰ ਇੰਨੇ ਦਿਨ ਵਿਚਾਰੀ ਨੂੰ ਪਾ ਭੰਨ ਦਿੱਤੇ ਆ। ਉਹਦਾ ਮੁੜ ਕੇ ਉਹ ਗੱਲ ਵੀ ਜਾਣ ਨੂੰ ਜੀ ਨਹੀਂ ਕੀਤਾ ਵੀ ਚੱਲ ਅੱਜ ਵੀ ਵੇਖ ਲਾ, ਅੱਜ ਵੀ ਵੇਖ ਲਾ, ਖਰਿਆ ਭਾਬੀ ਸੁਧਰੀ ਜਾਵੇ। ਤੇ ਮੈਨੂੰ ਤੇ ਲੱਗਦਾ ਵੀ ਜਿੱਦਾਂ ਹੁਣ ਸੁਧਰੀ ਜਾਊ।
ਇਹ ਤਾਂ ਹੁਣ ਟਾਈਮ ਹੀ ਦੱਸੂਗਾ।
ਮੈਨੂੰ ਮੈਂ ਕਿਹਾ ਚੜਾਓ ਹਾਂ ਬੱਸੇ।
ਉਹ ਅਸੀਂ ਤੇ
ਉਹ ਤੋਂ ਉਹ ਤੇ ਗੱਲ ਗੱਲਾਂ ਕਰਨ ਡਏ ਆ ਡੈਡੀ ਤੇਰੇ ਦੇ ਨਾਲ ਮੈਂ ਡਈ ਆ ਵੀ ਜੇ ਮੇਰੀ ਭੈਣ ਬਣ ਕੇ, ਮੇਰੀ ਧੀ ਬਣ ਕੇ ਇੱਕ ਅੱਧਾ ਦਿਨ ਹੋਰ ਰਹਿ ਲੈ ਤੇ ਫੇਰ ਕੀ ਆ।
ਨਹੀਂ ਮੰਮੀ, ਹੁਣ ਮੈਂ ਮੰਮੀ ਹੁਣਾਂ ਨੂੰ ਕਿਹਾ ਵਾ ਵੀ ਮੈਂ ਆ ਜਾਂਦੀ ਆ ਤੇ ਏਦਾਂ ਚੰਗੇ ਨਹੀਂ ਲੱਗੀਦਾ ਵੀ।
ਪੁੱਤ ਮੈਂ ਬੀਜ ਲੈ ਆਵਾਂ ਤੇ ਕਣਕ ਬੀਜ ਲਈਏ, ਦਿਨ ਦੋ ਮੇਰਾ ਕਰਕੇ ਹੁਣ ਰੁਕ ਜਾ, ਜ਼ਿਆਦਾ ਨਹੀਂ। ਇਹ ਹੈ ਵੀ ਟਾਈਮ ਆ ਕਣਕ ਦਾ, ਤੂੰ ਲਾਗੋਂ ਘਰ ਦਾ ਕੰਮ ਕਰ ਲੇਗੀ, ਇਹ ਲਾਗੇ ਮੇਰੇ ਉੱਥੇ ਥੋੜਾ ਬੜਾ ਹੱਥ ਵਟਾ ਦੂਗੀ ਤੇ ਕਣਕ ਦੀ ਬਿਜਾਈ ਤੇ ਹੋ ਜਵੇ।
ਡੈਡੀ ਤੁਹਾਡੇ ਤੇ ਕੰਮ ਕੋਈ ਨਾ ਕੋਈ ਤੁਰਿਆ ਰਹਿਣਾ ਵਾ, ਅੱਗੇ ਵੇਖ ਲਓ ਕਿੰਨੇ ਦਿਨ ਲੰਘ ਗਏ ਮੈਂ ਰਿਹਾ ਤੁਹਾਡੇ ਕਪੱਤਖਾਨੇ ਦੇ ਵਿੱਚ। ਤੇ ਪਰ ਇੱਕ ਗੱਲ ਵਾ, ਮੈਨੂੰ ਲੱਗਦਾ ਵਾ ਵੀ ਸ਼ਾਇਦ ਭਾਬੀ ਸੁਧਰੀ ਜਾਵੇ। ਉਹਦੇ ਅੱਖਾਂ ਦੇ ਵਿੱਚ ਨਾ ਮੈਂ ਸ਼ਰਮ ਜੀ ਵੇਖੀ ਆ ਤੇ ਮੇਰੇ ਨਾਲ ਵੀ ਬੜੇ ਪਿਆਰ ਨਾਲ ਗੱਲਾਂ ਕਰਨ ਡਏ ਸੀ ਵੀ ਤੈਨੂੰ ਮੈਂ ਆਪਣੀ ਧੀ ਬਣਾ ਕੇ ਰੱਖੂੰਗੀ।
ਧੀ ਬਣਾ ਕੇ ਰੱਖਣਾ ਹੁੰਦਾ ਤੇ ਉਦੋਂ ਦੀ ਨਾ ਰੱਖਦੀ। ਹੁਣ ਮਾੜਾ ਜਿਹਾ ਤੇਰੇ ਨਾਲ ਕਿਤੇ ਹੱਸ ਕੇ ਕੁੱਬੀ ਆ ਤੇ ਤੂੰ ਭਾਬੀ ਵੱਲ ਦੀ ਬਣ ਗਈ ਆ ਤੇ ਉਹਦੇ ਮ- ਰੰਗ ਬਦਲ ਲਏ ਆ।
ਇਹੋ ਜਿਹੀ ਗੱਲ ਨਹੀਂ ਆ ਮੰਮੀ ਕੋਈ ਵੀ। ਭਾਬੀ ਨੂੰ ਵੱਜੀਆਂ ਵਾ ਠੋਕਰਾਂ। ਡੈਡੀ ਜੀ ਨੂੰ ਇਹ ਦਿਖਿਆ ਵੀ ਮੇਰਾ ਘਰ ਬਾਹਰ ਵੀ ਵੇਖ ਚੱਲਿਆ ਸੀ ਤਾਂ ਕੱਖੋਂ ਹੌਲੀ ਹੋ ਗਈ ਮੈਂ। ਹੁਣ ਮੈਨੂੰ ਲੱਗਦਾ ਵਾ ਵੀ ਉਹ ਇੱਥੇ ਜੋਗੀ ਰਹੂਗੀ, ਪੇਕਿਆਂ ਉਹਦਿਆਂ ਵੱਲ ਵੀ ਆਪਣਿਆਂ ਵੱਲ ਜਾਣ ਨਹੀਂ ਜੋਗੀ ਵੀ, ਜਿੰਨਾ ਕੁ ਹੋ ਗਿਆ ਵਾ। ਪਹਿਲਾਂ ਉਹਨੂੰ ਹਲਾਸ਼ੇਰੀ ਬੜੀ ਸੀ ਪੇਕਿਆਂ ਦੀ ਤੇ ਉਹਨਾਂ ਦੇ ਸਿਰ ਤੇ ਉੱਡੀ ਫਿਰਦੀ ਸੀ।
ਪੁੱਤ ਮੋਢਾਂ ਦੇ ਵਿਗੜੇ ਕਦੀ ਨਹੀਂ ਸੁਧਰਦੇ ਹੁੰਦੇ, ਇਹ ਸਾਡੇ ਦਿਲ ਦਾ ਵਹਿਮ ਆ। ਉਹ ਗਿਰਗਿਟ ਵਾਂਗੂ ਕਈ ਰੰਗ ਬਦਲਦੀ, ਘੜੀ ਚੋਂ ਦੀ ਕੁਝ ਤੇ ਘੜੀ ਚੋਂ ਦੀ ਕੁਝ ਹੋ ਜਾਂਦੀ ਆ। ਉਹਦੀ ਗੱਲ ਤੇ ਤੂੰ ਕਿੱਦਾਂ ਆਪਣਾ ਅਹਿਸਾਸ ਕਰੀ ਜਾਣ ਡਈ ਆ।
ਕੋਈ ਨਹੀਂ ਡੈਡੀ ਜੀ, ਤੁਸੀਂ ਇੱਕ ਵਾਰੀ ਉੱਤੇ ਯਕੀਨ ਕਰਕੇ ਤੇ ਵੇਖੋ, ਹੋ ਸਕਦਾ ਵਾ ਭਾਬੀ ਹੁਣ ਸੁਧਰੀ ਜਾਵੇ ਵੀ, ਤੁਹਾਡੇ ਨਾਲ ਰਲ ਮਿਲ ਕੇ ਰਹਿਣ ਹੀ ਡੈ ਪਏ ਵੀ।
ਨਹੀਂ, ਤੂੰ ਯਕੀਨ ਕਰਨਾ ਤੇ ਕਰ ਲਾ, ਸਾਨੂੰ ਤੇ ਉੱਤੇ ਮਾਸਾ ਯਕੀਨ ਵੀ ਨੀਗਾ। ਸਾਨੂੰ ਤਾਂ ਆਖੀ ਜਾਂਦੀ ਹੈ ਨਾ ਵੀ ਯਕੀਨ ਕਰਕੇ ਤੇ ਵੇਖੋ, ਯਕੀਨ ਕਰਕੇ ਤੇ ਵੇਖੋ। ਇੱਕ ਵਾਰੀ ਉਹ ਤੇ ਯਕੀਨ ਕਰਕੇ ਵੇਖਿਆ ਵਾ? ਇਹੋ ਹੀ ਉਹਦੀਆਂ ਗਲਤੀਆਂ ਮਾਫ ਕਰ ਦਿੰਦੇ ਰਹੇ ਆ ਤੇ ਉਹ ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰੀ ਗਈ, ਕਰੀ ਗਈ ਆ।
ਉਹ ਚੱਲ ਤੂੰ ਵੀ ਚੁੱਪ ਕਰ, ਥੋੜੇ ਦਿਨ ਵੇਖ ਲੈਂਦੇ ਆ ਕੀ ਕਰਦੀ ਆ। ਫੇਰ ਕਿਹੜਾ ਵੀ ਅਜੇ ਦਿਨ ਮੁੱਕ ਗਿਆ ਤੇ ਰਾਤ ਲੰਮੀ ਹੋ ਗਈ ਆ, ਸਭ ਕੁਝ ਹੀ ਹੋ ਜਾਣਾ ਵਾ।
ਤੇ ਨਾਲੇ ਇੱਕ ਗੱਲ ਹੋਰ ਵਾ ਵੀ ਵੀਰ ਆਊਗਾ ਨਾ ਤੇ ਕਪੱਤ ਨਾ ਉਹਨੂੰ ਕੋਈ ਵੀ ਪਾਉਣ ਦਿਓ ਵੀ, ਮੈਨੂੰ ਫੋਨ ਕਰ ਦਿਓ, ਨਹੀਂ ਤੇ ਮੈਂ ਆ ਜਾਊਂਗੀ ਜਦੋਂ ਵੀਰ ਆਉਣ ਨੂੰ ਕਹੂਗਾ। ਐਵੇਂ ਡੈਡੀ ਕੋਲ ਕਪੱਤ ਕੀਤਿਆਂ ਕੋਈ ਹਾਸਲ ਨਹੀਂ ਹੋਣਾ ਵੀ, ਲੋਕੀ ਤਮਾਸ਼ਾ ਵੇਖ ਕੇ ਤੇ ਹੋ ਜਾਂਦੇ ਆ।
ਨਹੀਂ, ਅਸੀਂ ਕਪੱਤ ਪਾਉਣਾ ਵਾ ਤੇ ਅਸੀਂ ਵੀਰ ਨੂੰ ਕੀ ਦੱਸਣਾ ਵਾ? ਵੀਰ ਨੇ ਤੇ ਆਪੇ ਸੁਣ ਲੈਣੀਆਂ ਵਾ, ਲੋਕਾਂ ਨੇ ਨਹੀਂ ਦੱਸਣਾ। ਜੇ ਕਦੀ ਰੁੱਸ ਕੇ ਤੇ ਉੱਥੇ ਬਹਿ ਗਈ ਤੇ ਕਦੀ ਉੱਥੇ ਬਹਿ ਗਈ, ਜਦੋਂ ਮੈਂ ਘਰੋਂ ਬਾਹਰ ਕੱਢਣੀ ਆ ਲੋਕੀ ਉਦੋਂ ਨਹੀਂ ਵੇਂਦੇ? ਕਿੰਨੀਆਂ ਜਾਣੀਆਂ ਵੇਂਦੀਆਂ ਵਾ, ਕਦੀ ਇਹਨੂੰ ਕੋਹ ਪੁੱਛਦੀਆਂ ਤੇ ਕਦੀ ਕੋਹ ਪੁੱਛਦੀਆਂ। ਜਦੋਂ ਘਰ 'ਚ ਮੇਲਾ ਲੱਗਾ ਹੋਏ ਨਾ, ਜਿਹੜਾ ਮਰਜ਼ੀ ਵੇਖੇ, ਕਿਸੇ ਨੂੰ ਅਸੀਂ ਡੱਕ ਨਹੀਂ ਸਕਦੇ ਗਲੀ ਦੇ ਵਿੱਚੋਂ।
ਉਹ ਚੱਲ ਫੇਰ ਵੀ ਕੋਈ ਨਹੀਂ, ਆਈ ਉਹਨੂੰ ਮੇਜਰ ਉਹਨੂੰ ਸਮਝਾਵਾਂਗੇ ਤੇ ਤੂੰ ਹੀ ਸਿਆਣਾ ਬਣ, ਜੇ ਇੱਕ ਨੇ ਬੇਕੂਫ ਕੀਤੀ ਹੈ ਤੇ ਤੂੰ ਹੁਣ ਲੋਕਾਂ ਨੂੰ ਤਮਾਸ਼ਾ ਨਾ ਵਿਖਾਲੀ। ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਤੈਨੂੰ ਵੀ ਨਾ ਉਹ ਤੇ ਸੱਦ ਲਾਂਗੇ ਵੀ।
ਮੈਨੂੰ ਤੇ ਇਹੋ ਫਿਕਰ ਵਾ ਨਾ ਵੀ ਐਵੇਂ ਕੀ ਫਾਇਦਾ ਵਾ, ਝਾਂਜੋ ਰੌਲੀ ਪਊਗੀ, ਰਿਸ਼ਤੇਦਾਰਾਂ 'ਚ ਡੈਡੀ ਚੰਗੇ ਨਹੀਂ ਲੱਗੀਦਾ।
ਚੰਗੇ ਤੇ ਨਹੀਂ ਗਿਆ ਲੱਗੀਦਾ, ਤੇ ਜਦੋਂ ਇਹਨੂੰ ਨਹੀਂ ਸੰਗ ਸ਼ਰਮ ਤੇ ਅਸੀਂ ਦੱਸ ਕੀ ਕਰੀਏ? ਅਸੀਂ ਨਹੀਂ ਚੰਗੇ ਲੱਗਦੇ, ਇਹ ਬਹੁਤ ਚੰਗੀ ਲੱਗਣ ਡਈ ਆ ਵੀ ਇਹਨੂੰ ਲੋਕ ਰਿਸ਼ਤੇਦਾਰ ਚੰਗਾ ਸਮਝਣਗੇ।
ਕੰਦੋ ਚੱਲ ਫੇਰ ਮੈਨੂੰ ਪੈਸੇ ਦੇ ਤੇ ਮੈਂ ਬੀਜ ਲੈ ਆਵਾਂ, ਬੀਜ ਲਈ ਤੇ ਡੰਗ ਦੇ ਵਿੱਚ।
ਚਲੋ ਲੈ ਲਓ ਪੈਸੇ।
ਮੈਂ ਮੰਮੀ ਨੂੰ ਫੋਨ ਕਰਕੇ ਪੁੱਛ ਲੈਣੀ, ਜੇ ਉਹਨਾਂ ਨੇ ਮੈਨੂੰ ਕਿਹਾ ਆ ਜਾ ਤੇ ਫਿਰ ਮੈਂ ਚੱਲ ਜਾਣਾ, ਜੇ ਫਿਰ ਤੁਸੀਂ ਆਪਣਾ ਔਖਾ ਸੌਖਾ ਸਾਰ ਲਓ। ਡੈਡੀ ਮੈਨੂੰ ਸ਼ਰਮ ਆਉਣ ਡਈ ਆ, ਅੱਗੇ ਬੜੇ ਦਿਨ ਲੰਘ ਗਏ, ਮੁੰਡਾ ਵੀ ਸਕੂਲੇ ਜਾਂਦਾ ਵਾ।
ਚੱਲ ਪੁੱਤ, ਫੋਨ ਲਾ ਕੇ ਪੁੱਛ ਲਈ, ਜਿੱਦਾਂ ਆਖੂਗੀ ਵੀ ਉਦਾਂ ਹੀ ਕਰ ਲਾਂਗੇ, ਕੀ ਕਰਨਾ।
ਅਜੇ ਤੇ ਇੰਨਾ ਚੰਗਾ ਵਿਚਾਰੇ ਕਿਤੇ ਕੁਛ ਕਰਨ ਨਹੀਂ ਡਏ ਵੀ।
ਮੇਰੀ ਮੇਰੀ ਸੁਣੋ ਗੱਲ, ਫੋਨ ਲਾ ਕੇ ਕੀ ਪੁੱਛਣਾ ਵਾ? ਕਣਕ ਸਾਡੀ ਬੀਜੀ ਜਾਣੀ ਆ ਤੇ ਤੁਸੀਂ ਸਵੇਰੇ ਜਾ ਕੇ ਨਾ ਇਹਨੂੰ ਬੱਚੇ ਚੜਾ ਹੀ ਆਇਓ। ਏਦਾਂ ਨਹੀਂ ਕਰੀਦਾ ਹੁੰਦਾ। ਧੀ ਪੁੱਤ ਨੂੰ ਰਹੋ ਰਹੋ ਰਹੋ, ਨਾ ਉਹ ਉਧਰ ਜੋਗੀ ਤੇ ਨਾ ਉਹ ਇੱਧਰ ਜੋਗੀ ਰਵੇ। ਨਾਲੇ ਉਹ ਗੱਲਾਂ ਸੁਣ ਡਈ, ਅਗਲੀ ਵੀ ਆਖਣ ਡਈ ਵੀ ਕਿੰਨਿਆਂ ਦਿਨਾਂ ਦੀ ਆ ਕੇ ਬੈਠੀ ਆ।
ਚੱਲ ਕੋਈ ਨਹੀਂ ਜਿੱਦਾਂ
ਆਪ ਹੀ ਸਵੇਰੇ ਜਾ ਕੇ ਤੈਨੂੰ ਬੱਚੇ ਚੜਾ ਕੇ ਤੇ ਆਓ ਉਸ ਵਕਤ ਹੀ।
ਚੱਲ।
ਗੁੱਸੇ ਚ ਵਾ।
ਲੈ ਆਏ ਵੀ?
ਹਾਂ, ਲੈਣ ਦਾ।
ਚੱਲ ਵਧੀਆ ਕੀਤਾ।
ਔਖਾ ਹੀ ਆਉਣਾ ਹੁਣ ਨੀ।
ਟਾਈਮ ਹੀ ਬੜਾ ਲਾਤਾ ਤੁਸੀਂ ਤੇ।
ਮਗਰ ਲੱਗ- ਤੇ ਗਾੜ ਬੜਾ ਸੀ।
ਹਾਂ।
ਤੇ ਹੁਣ ਮ- ਅਗਲੇ ਨੇ ਮੇਰੇ ਵੱਲ ਥੋੜ੍ਹਾ ਵੇਖਣਾ ਸੀ, ਗਾਹਕ ਹੋਰ ਵੀ ਭੁਗਤਾਉਣੇ।
ਚਲੋ ਉਹ ਤੇ ਹੈਗਾ ਵਾ।
ਮੈਂ ਤਾਂ ਬਥੇਰਾ ਉਹਨਾਂ ਨਾਲ ਖਾ ਪਾ ਹੁੰਦਾ ਹੈ ਰਿਹਾ ਤੇ ਉਹ ਕਹਿੰਦੇ ਬਾਪੂ ਟਾਈਮ ਨਾਲ ਹੀ ਵਾਰੀ ਵਾਰੀ ਆਉਣੀ ਆ ਹੁਣ ਇਹ ਨਹੀਂ ਆ।
ਆਹੋ ਚਲੋ ਜ਼ੋਰ ਵਾ।
ਰੂੜੀ ਵਾਲੇ ਦਾ ਵੀ ਫੋਨ ਆਇਆ ਸੀ।
ਕੀ ਕਹਿੰਦਾ?
ਆਂਦਾ ਸੀ ਵੀ ਮੈਂ ਭਾਪੇ ਨੂੰ ਸੁਨਾ ਦੇ ਦਿਓ ਵੀ ਰੂੜੀ ਲਦਾ ਕੇ ਤੇ ਘਲਾ ਦਊਂਗਾ।
ਚੱਲ ਠੀਕ ਹੈ, ਵੀ ਚੰਗਾ ਹੋ ਗਿਆ, ਹੁਣ ਮੈਨੂੰ ਦੋਹਰੇ ਦੇ ਨਾਲ ਜਾਣਾ ਪਊਗਾ।
ਆਹੋ।
ਤੇ ਮੈਂ ਆਖਣ ਡਈ ਹਾਂ ਵੀ ਤੁਸੀਂ ਉਹਨੂੰ ਕਹੋ ਸੁਪਰ ਸੀਡਰ ਵਾਲੇ ਨੂੰ ਤੇ ਆਣ ਕੇ ਤੇ ਉਹ ਬੀਜ ਹੀ ਦਵੇ, ਹੁਣ ਵੇਲਾ ਕਿਹੜਾ ਵੇਖਣਾ ਵਾ।
ਉਹਨੂੰ ਉਹਨੂੰ ਮੈਂ ਫੋਨ ਕੀਤਾ ਸੀ।
ਹਾਂ।
ਉਹ ਆਂਦਾ ਸੀ ਵੀ ਕੋਈ ਨਹੀਂ, ਮੈਂ ਆਹ ਕਿੱਲਾ ਇੱਕ ਕੇਰਨ ਵਾਲਾ ਉਹਦੇ ਕੇਰ ਕੇ ਆ ਗਿਆ।
ਪਾਣੀ ਪੀਣਾ ਤੇ ਲਿਆਵਾਂ?
ਅੱਛਾ ਉਹ
ਪਾਣੀ ਵੇਖ ਲਓ, ਲੈ ਹੀ ਆਓ ਘੁੱਟ।
ਦੇ ਕੇ ਪਾਣੀ ਪੁੱਛ ਕੇ ਦੇਈਦਾ ਹੁੰਦਾ ਵਾ। ਹਾਂ, ਅਸੀਂ ਪਾਣੀ ਪੀਣਾ ਤੇ ਲਿਆਵਾਂ। ਆਹ ਵਾਟਰ ਕੂਲਰ ਚੋਂ ਪਾ ਲਾ।
ਹਾਏ ਹਾਏ, ਮੈਂ ਤੇ ਐਵੇਂ ਹੋਮਾ ਕਰਦੀ ਰਹੀ ਆ ਵੀ ਕੁੜੀ ਨੂੰ ਦੇ ਦੇਣਾ ਮਾਤਾ ਨੇ ਸਭ ਕੁਛ। ਕੁੜੀ ਤੇ ਦਸ ਦਿਨ ਰਹਿ ਜਾਂਦੀ, ਬੜੀ ਇਹਦੇ ਮਹੀਨਾ ਰਹਿ ਜਾਂਦੀ। ਓੜਕ ਵਿਆਹੀ ਸੀ, ਉਹਨੇ ਆਪਣੇ ਸਹੁਰਿਆਂ ਦੇ ਘਰ ਹੀ ਜਾਣਾ ਸੀ। ਮੈਂ ਤੇ ਨਾ ਆਪੇ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈ। ਹੁਣ ਤੇ ਨਾ ਏਦਾਂ ਕਰਦੀ ਆ ਵੀ ਇਹਨਾਂ ਕੋ ਵੀ ਮਾਫੀ ਮੰਗ ਲਈ ਆ ਤੇ ਡੈਡੀ ਮੰਮੀ ਕੋ ਪਾਣੀ ਮੰਗਣ ਡਿਆ ਵਾ ਤੇ ਮੈਂ ਪਾਣੀ ਜਾ ਕੇ ਫੜਾ ਦਿੰਨੀ ਆ ਤੇ ਉਹਨਾਂ ਨੂੰ ਵੀ ਹੋਊਗਾ ਵੀ ਚੱਲ ਹੁਣ ਸਾਡੇ ਲਾਗੇ ਵੀ ਲੱਗਦੀ ਆ। ਜਿੱਦਾਂ ਮੰਮੀ ਸਬਜ਼ੀ ਵੀ ਧਰਨ ਡਈ ਆ ਨਾ ਤੇ ਮੈਂ ਆਪੇ ਤੜਕਾ ਤੁੜਕਾ ਲਾਉਣੀ ਆ। ਹੁਣ ਨੀ ਇਹਨਾਂ ਨੂੰ ਮੈਂ ਰੋਟੀ ਵੱਖਰੀ ਪਕਾਉਣ ਦੇਣੀ। ਹੁਣ ਤੇ ਅਸੀਂ ਨਾਲ ਹੀ ਖਾਵਾਂ ਪੀਵਾਂਗੇ ਤੇ ਸਾਰੇ ਇਕੱਠੇ ਰਵਾਂਗੇ ਤੇ ਚਲੋ ਨਾਲੇ ਉਹਨਾਂ ਨੂੰ ਵੀ ਹੋ ਜਾਊਗਾ ਵੀ ਸਾਡੀ ਨੂੰਹ ਧੀ ਲਾਗੇ ਲੱਗੀ ਆ ਤੇ ਮੈਨੂੰ ਵੀ ਹੋਊਗਾ ਵੀ ਇਹ ਸਿਆਣੇ ਆ, ਇਕੱਲਾ ਬੰਦਾ ਕਾਹਦਾ ਈ? ਮੈਂ ਤੇ ਐਵੇਂ ਜਾਣ ਕੇ ਨਾ ਹੋਮਾ ਹੀ ਕਰਦੀ ਰਹੀ ਵੀ ਅੱਜ ਆ ਵੀ ਮੇਰਾ ਤੇ ਆ ਵੀ ਮੇਰਾ, ਰੇ ਨੀ ਕੁਝ ਵੀ ਹੁੰਦਾ। ਫਿਰ ਵੀ ਜਿੰਨਾ ਚਿਰ ਉਹ ਸਿਆਣੇ ਆ ਨਾ ਮੇਰੇ ਕੋਲ ਤੇ ਜਿੱਦਾਂ ਜਸਨ ਦਾ ਡੈਡੀ ਬਾਹਰ ਵਾ ਨਾ, ਮੈਨੂੰ ਕੋਈ ਫਿਕਰ ਤੇ ਨਹੀਂ ਆ, ਆਪਣੇ ਆਪਣੇ ਹੀ ਹੁੰਦੇ ਆ।
ਪਾਣੀ ਲੈ ਕੇ ਆਉਂਦੀ ਹੈ।
ਆ ਲਓ ਡੈਡੀ ਜੀ ਪਾਣੀ।
ਲੈ ਰਾਜ, ਅੱਜ ਕਿੱਧਰੋਂ ਦਿਨ ਚੜ੍ਹ ਆਇਆ ਜਿਹੜਾ ਤੈਨੂੰ ਪਾਣੀ ਦਾ ਚੇਤਾ ਆ ਗਿਆ? ਤੂੰ ਤਾਂ ਕਿਤੇ ਬਈ ਲੱਸੀ ਦਾ ਘੁੱਟ ਨਹੀਂ ਸਾਨੂੰ ਵਿਖਾਲਦੀ।
ਨਹੀਂ ਡੈਡੀ ਜੀ, ਮੈਨੂੰ ਨਾ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਵਾ ਤੇ ਮੈਨੂੰ ਹੁਣ ਤੁਸੀਂ ਮਾਫ ਕਰ ਦਿਓ, ਅੱਗੇ ਤੋਂ ਕੋਈ ਗਲਤੀ ਨਹੀਂ ਕਰੂੰਗੀ। ਆ ਲਓ ਤੁਸੀਂ ਪਾਣੀ ਪੀਓ।
ਰਾਜ ਬੜੀਆਂ ਮਿੱਠੀਆਂ ਫਿੱਕੀਆਂ ਮਾਰਨ ਡਈ ਆ, ਮੈਨੂੰ ਲੱਗਦਾ ਫੇਰ ਕੋਈ ਦਾਲ ਚ ਕਾਲਾ ਵਾ, ਕੋਈ ਫੇਰ ਕਾਲਾ ਮਲਾ ਕਰਨਾ ਵਾ ਤੂੰ।
ਨਹੀਂ ਮੰਮੀ ਜੀ, ਕੋਈ ਕਾਲਾ ਮਾਲਾ ਨਹੀਂ ਕਰਨਾ। ਮੈਂ ਤੇ ਐਵੇਂ ਨਾ ਕਵਲ ਨੂੰ ਗਲਤ ਸਮਝਦੀ ਰਹੀ ਆ, ਉਹਨੂੰ ਪੁੱਠਾ ਸਿੱਧਾ ਬੋਲਦੀ ਰਹੀ ਆ।
ਤੂੰ ਤੇ ਬਥੇਰਾ ਪੁੱਠਾ ਸਿੱਧਾ ਬੋਲਦੀ ਰਹੀ ਆ, ਪਰ ਮੇਰੀ ਧੀ ਚੰਗੀ ਆ ਜਿੰਨੇ ਸੀ ਨਹੀਂ ਕੀਤੀ ਜੋ ਤੂੰ ਮਰਜ਼ੀ ਆਂਦੀ ਰਹੀ ਆ, ਉਹ ਰੱਬ ਦੇ ਭਾਣੇ 'ਚ ਹੀ ਰਹੀ ਆ।
ਚੱਲ ਮੰਮੀ ਜੀ, ਛੱਡੋ ਉਹਨਾਂ ਗੱਲਾਂ ਨੂੰ, ਮੈਂ ਤੁਹਾਡੇ ਕੋਲ ਹੱਥ ਜੋੜ ਕੇ ਅਜੇ ਵੀ ਮਾਫੀ ਮੰਗਦੀ ਆ।
ਕੱਖ ਨਹੀਂ ਹਾਲ ਮੰਮੀ ਦਾ ਵੀ। ਮੈਂ ਕਦੇ ਦਾ ਸਕੂਲੋਂ ਆਇਆ ਵਾਂ, ਵਰਦੀ ਵੀ ਲਾ ਲਈ ਆ ਤੇ ਮੰਮੀ ਨੂੰ ਕੋਈ ਚਾਹ ਪਾਣੀ ਦਾ ਫਿਕਰ ਨਹੀਂ ਆ, ਬਸ ਦਾਦੀ ਨਾਲ ਦਾਦੇ ਨਾਲ ਆਡਾ ਲਾ ਕੇ ਬੈਠੇ ਆ। ਮੈਂ ਵੀ ਨਾ ਹੁਣ ਸਮਝਾ ਸਮਝਾ ਕੇ ਥੱਕ ਗਿਆ ਵਾਂ। ਹੁਣ ਤੇ ਮੇਰੀ ਬੇਵਾਹ ਹੋ ਗਈ ਆ। ਹੁਣ ਮੈਂ ਹੁਣ ਕੁਛ ਨਹੀਂ ਕਹਿਣਾ ਮੰਮੀ, ਜੋ ਕਰਦੇ ਕਰ ਜਾਂਦੋ। ਹੁਣ ਮੈਂ ਵੀ ਹੁਣ ਸਦਾਈ ਹੋ ਗਿਆ, ਕਿੰਨੀ ਵਾਰ ਕਹਿਣਾ ਵਾ, ਉਨੀ ਵਾਰ ਹੁਣ ਮੇਰੀ ਬੇਇੱਜ਼ਤੀ ਮਹਿਸੂਸ ਹੁੰਦੀ ਮੈਨੂੰ।
ਨੀ ਮਾਫੀ ਤੈਨੂੰ ਕਾਹਦੀ ਦਈਏ? ਮਾਫੀਆਂ ਵਾਲੇ ਕੋਈ ਹੋਰ ਹੀ ਹੁੰਦੇ ਆ। ਮਾਫੀ ਤੂੰ ਇੱਕ ਵਾਰੀ ਮੰਗੀ ਆ। ਤੇ ਨਾਲੇ ਮੈਂ ਤੁਹਾਨੂੰ ਦੱਸਣ ਲੱਗੀ ਓ ਵੀ ਆ ਪਾਣੀ ਨਾ ਪੀਓ, ਕੀ ਪਤਾ ਇਹਦੇ ਵਰਗੀ ਦਾ ਕੁਛ ਵਿੱਚ ਪਾ ਕੇ ਹੀ ਨਾ ਲਿਆਈ ਹੋਏ। ਆਹ ਪਾਣੀ ਪੀ ਲੋ ਜਿਹੜਾ ਕੁੜੀ ਲਿਆਈ ਆ।
ਉਹ ਕੁਝ ਨਹੀਂ ਹੁੰਦਾ, ਇੰਨਾ ਕੁਛ ਅੱਗੇ ਕਰਦੀ ਰਹੇ, ਅੱਗੇ ਨਹੀਂ ਸਾਨੂੰ ਰੱਬ ਨੇ ਕੁਛ ਕੀਤਾ। ਪਾਣੀ ਨਾਲ ਕੁਛ ਨਹੀਂ ਹੋ ਚੱਲਿਆ, ਵਧੀ ਹੂ ਤੇ ਰੱਬ ਰਾਖਾ ਵਾ, ਕੁਛ ਨਹੀਂ ਸਾਡਾ ਵਿਗੜਨਾ।
ਡੈਡੀ ਜੀ, ਤੁਸੀਂ ਨਾ ਪੀਓ ਪਾਣੀ, ਇੱਕ ਮੌਕਾ ਦਿਓ ਭਾਬੀ ਨੂੰ, ਯਕੀਨ ਤੇ ਕਰਕੇ ਵੇਖੋ ਉਹਨਾਂ ਤੇ। ਵੇਖੋ ਤੁਹਾਡੇ ਅੱਗੇ ਤਰਲੇ ਕਾਂਡੇ ਨਹੀਂ ਤੇ ਅੱਗੇ ਕਦੀ ਤੁਹਾਡੇ ਵਾਸਤੇ ਪਾਣੀ ਲਿਆਏ ਆ? ਜੇ ਲਿਆਏ ਆ ਤੇ ਪੀਓ ਵੀ।
ਮੈਂ
ਨੀ ਉਹ ਯਕੀਨ ਵਾਲੀਆਂ ਹੋਰ ਹੀ ਹੁੰਦੀਆਂ ਵਾ, ਇਹਦੇ ਤੇ ਅਸੀਂ ਕਾਹਦਾ ਯਕੀਨ ਕਰੀਏ ਜੇ ਇਹਦੇ ਤੇ ਸਾਨੂੰ ਪਤਾ ਵਾ ਇਹ ਜਿੱਦਾਂ ਦਾ ਇਹਦਾ ਦਿਲ ਵਾ, ਦਿਲੋਂ ਇਹ ਬਹੁਤ ਮਾੜੀ ਆ, ਤੈਨੂੰ ਕੀ ਪਤਾ ਵਾ?
ਮ ਮੇਰੀ ਸੁਣੋ ਮੇਰੀ ਸੁਣੋ ਮੰਮੀ ਜੀ ਗੱਲ, ਮੈਂ ਬਹੁਤ ਯਕੀਨ ਕਰੂੰਗੀ ਤੁਹਾਡੇ ਤੇ ਵੀ ਕਰੂੰਗੀ, ਤੁਸੀਂ ਮੇਰੇ ਤੇ ਕਰਿਓ। ਮੈਂ ਮਾਂ ਪਿਓ ਹੀ ਤੁਹਾਨੂੰ ਸਮਝੂਗੀ, ਮੈਂ ਉਹ ਨਹੁੰ ਨੀ ਗੀ ਵੀ ਜਿੱਦਾਂ ਤੁਹਾਡੇ ਨਾਲ ਅੱਗੇ ਮਾੜਾ ਸਲੂਕ ਕਰਦੀ ਰਹੀ ਆ, ਹੁਣ ਤੁਹਾਨੂੰ ਮੈਂ ਚੰਗੀ ਬਣ ਕੇ ਦੱਸੂਗੀ।
ਰਾਜ, ਇਹ ਤੇ ਤੇਰੇ ਹੱਥ 'ਚ ਹੀ ਆ। ਸਿਆਣਿਆਂ ਆਖਿਆ ਇਹ ਤੇ ਗਾਉਣ ਲੱਗਾ ਇੱਕ ਮਿੰਟ ਲੱਗਦਾ ਤੇ ਬਣਾਉਂਦਿਆਂ ਬੜਾ ਟਾਈਮ ਨਿਕਲ ਜਾਂਦਾ ਵਾ। ਤੂੰ ਆ ਚਾਹੇ ਤੇ ਹੁਣ ਇਹ ਬਣਾ ਲਵੀਂ ਤੇ ਚਾਹੇ ਅੱਗੇ ਨੂੰ ਗਵਾ ਗਵਾ ਕੇ ਰੱਖੀ।
ਨਹੀਂ ਡੈਡੀ ਜੀ, ਹੁਣ ਮੈਂ ਤੁਹਾਨੂੰ ਨਾ ਨਹੁੰ ਬਣ ਕੇ ਨਹੀਂ ਦੱਸਣਾ, ਤੁਹਾਨੂੰ ਮੈਂ ਤੁਹਾਡੀ ਧੀ ਬਣ ਕੇ ਦੱਸੂਗੀ। ਤੇ ਕਵਲ ਨੂੰ ਘਲਾਉਂਦੇ ਉਹਦੇ ਸਹੁਰੇ, ਉਹ ਆਪਣੀ ਸੱਸ ਕੋ ਜਾਵੇ, ਅਸੀਂ ਸਾਰੇ ਜੀ ਚਾਰ ਹੈਗੇ ਆ, ਇਕੱਠੇ ਹੋਈਏ। ਨਾਲੇ ਡੈਡੀ ਜੀ, ਮੈਨੂੰ ਨਾ ਡਰ ਲੱਗਦਾ ਵਾ ਵੀ ਜੇ ਜਸਨ ਦਾ ਡੈਡੀ ਆ ਗਿਆ ਨਾ ਤੇ ਉਹਨੇ ਮੈਨੂੰ ਘਰੋਂ ਕੱਢ ਦੇਣਾ ਵਾ ਤੇ ਮੈਂ ਕਿੱਥੇ ਜਾਊਂਗੀ। ਤੇ ਮੈਂ ਹੁਣ ਨਾ ਵੇਖ ਲਿਆ ਵਾ ਵੀ ਆਪਣੇ ਹੀ ਕੰਮ ਆਉਂਦੇ ਆ ਤੇ ਬਗਾਨਾ ਕੋਈ ਨਹੀਂ ਆਉਂਦਾ। ਮੈਂ ਬੜਾ ਹੀ ਫਿਰ ਤੁਰ ਕੇ ਵੇਖ ਲਿਆ, ਕਿਸੇ ਨੇ ਲਾਗੇ ਨਹੀਂ ਲੱਗੇ। ਫੇਰ ਵੀ ਤੁਸੀਂ ਮੇਰੇ ਮਾਂ ਪਿਓ ਜੇ ਤੇ ਤੁਸੀਂ ਮੇਰੇ ਸਾਥ ਦਿੱਤਾ ਮੇਰੇ ਨਾਲ।
ਲੈ ਹੁਣ ਤੇਰੇ ਸਾਸ ਤੇ ਪੀ ਲੈਣਾ ਪਾਣੀ, ਵੇਖੀ ਜਾਊ ਜੋ ਰੱਬ ਕਰੂਗਾ।
ਨਹੀਂ
ਆਪਣੇ ਭਾਬੀ ਜੀ ਆਪਣੇ ਹੀ ਹੁੰਦੇ ਆ, ਵੇਖ ਲਓ ਹੁਣ ਤੁਹਾਡੇ ਆਪਣੇ ਹੀ ਨਾ ਤੇ ਫੇਰ ਹੀ ਵੇਖ ਲਓ ਤੁਹਾਡੇ ਤੇ ਮਾੜਾ ਮਾੜਾ ਯਕੀਨ ਕਰਨ ਡਏ ਆ ਨਾ, ਤੇ ਏਦਾਂ ਯਕੀਨ ਬਣਾ ਕੇ ਰੱਖਿਓ।
ਨਹੀਂ ਕਵਲ, ਏਦਾਂ ਹੀ ਯਕੀਨ ਬਣੂਗਾ। ਮੰਮੀ, ਸਾਗ ਲੱਗੇ ਜੇ ਬਣਾਉਣ ਤੁਸੀਂ ਹੁਣ?
ਆਹੋ, ਲੱਗੀ ਸਾਗ ਬਣਾਉਣ।
ਮੈਂ ਨਾ ਮੈਂ ਏਦਾਂ ਕਰਦੀ ਆ, ਪਾਲਕ ਪਨੀਰ ਬਣਾਉਣੀ ਆ ਤੇ ਉੱਥੇ ਨਾਲੇ ਜਵਾਰ ਦੀਆਂ ਰੋਟੀਆਂ ਲਾਉਣੇ ਆ ਤੇ ਉੱਥੇ ਬਹਿ ਕੇ ਖਾਣੇ ਆ। ਤੁਸੀਂ ਆਪਣਾ ਚੁੱਲ੍ਹਾ ਨਹੀਂ ਬਾਲਣਾ, ਉੱਥੇ ਆਓ। ਡੈਡੀ ਜੀ, ਤੁਸੀਂ ਵੀ ਉੱਠ ਕੇ ਤੇ ਰੂਮ 'ਚ ਆਓ, ਬੈੱਡਰੂਮ 'ਚ ਉਧਰ।
ਜੇ ਏਦਾਂ ਪਹਿਲਾਂ ਹੀ ਰਹਿੰਦੀ ਤੇ ਆਹ ਹੁਣ ਨਾ ਮਾਫੀਆਂ ਮੰਗਣੀਆਂ ਪੈਂਦੀਆਂ। ਅਸੀਂ ਐਡੇ ਨਹੀਂ ਸੀ ਸਦਾਈ, ਅਸੀਂ ਨਿਆਣੇ ਨਹੀਂ ਸੀ ਜਿਹੜਾ ਤੇਰਾ ਜਾੜਨ ਡਏ ਹਾਂ। ਤੂੰ ਇੱਕੋ ਹੀ ਗੱਲ ਫੜੀ, ਤੁਸੀਂ ਕੁੜੀ ਨੂੰ ਦੇ ਦੇਣਾ, ਕੁੜੀ ਨੂੰ ਦੇ ਦੇਣਾ। ਕੁੜੀ ਸਾਡੀ ਐਡੀ ਤੇ ਨਹੀਂ ਸੀ ਵਿਚਾਰੀ ਵੀ ਜਿਹਨੇ ਸਭ ਕੁਝ ਲੈ ਜਾਣਾ ਸੀ। ਧੀਆਂ ਹੱਥਾਂ ਦਾ ਹੀ ਦਿੱਤਾ ਖੜਦੀਆਂ ਹੁੰਦੀਆਂ ਵਾ, ਜਦੋਂ ਵਿਆਹੀਆਂ ਜਾਣ ਨਾ ਤੇ ਉਹ ਤੇ ਵਿਚਾਰੀਆਂ ਕਿਤੇ ਕੌਲੀ ਨੀ ਗੀਆਂ ਖੜਦੀਆਂ ਜਿੰਨਾ ਚਿਰ ਮਾਂ ਪਿਓ ਕੁਛ ਦਵੇ ਨਾ।
ਕੋਈ ਨਹੀਂ ਮੰਮੀ ਜੀ, ਕਵਲ ਜੋ ਵੀ ਮੰਗੂਗੀ ਨਾ ਤੇ ਮੈਂ ਅੱਧੀ ਜ਼ਬਾਨ ਨਾਲ ਮੰਗੂਗੀ ਨਾ ਤੇ ਮੈਂ ਪੂਰੀ ਜ਼ਬਾਨ ਕਰੂੰਗੀ ਉਹਦੇ ਨਾਲ। ਕਿਹੜੀ ਜੀ ਨੂੰ ਹੱਥ ਲਾਓਗੇ ਉਹਦੇ ਘਰ ਪਹਿਲਾਂ ਪਹੁੰਚੂਗੀ। ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਨਹੀਂ ਉਹਦਾ ਫਿਕਰ ਕਰਨਾ। ਤੇ ਨਾਲੇ ਡੈਡੀ ਜੀ, ਮੈਂ ਵੀ ਆਨੀ ਆ ਵੀ ਜਸਨ ਦੇ ਡੈਡੀ ਦੀ ਨਾ ਮੈਂ ਨਜ਼ਰਾਂ 'ਚ ਚੰਗੀ ਬਣ ਜਾ।
ਪੁੱਤ, ਜੇ ਤੂੰ ਏਦਾਂ ਰਹੇਂਗੀ ਨਾ, ਮੇਜਰ ਹੋਣ ਦੀ ਜ਼ਰੂਰਤ ਨਹੀਂ ਗੀ ਕੋਈ ਤੈਨੂੰ ਮਾੜੀ ਚੰਗੀ ਬੋਲਣ ਦੀ। ਉਹ- ਉਹਦੀ ਕੀ ਜੇ ਮਜਾਲ ਵਾ, ਤੈਨੂੰ ਹੱਥ ਵੀ ਲਾ ਜਾਵੇ ਵੀ ਤੇ ਤੂੰ ਆ ਆ ਕੀਤਾ, ਉਹ ਮੇਰੀ ਹਿੰਮਤ ਵਾ।
ਚਲੋ ਡੈਡੀ ਜੀ, ਇਹੋ ਹੀ ਮੈਨੂੰ ਸਾਥ ਚਾਹੀਦਾ ਸੀ ਵੀ ਤੁਸੀਂ ਮੇਰੇ ਅੱਜ ਪਿਓ ਹੀ ਬਣੇ ਜੇ ਤੇ ਇਦਾਂ ਹੀ ਬਣ ਕੇ ਰਹਿਣਾ ਸੀ ਸਾਰਿਆਂ ਨੇ। ਤੇ ਚਲੋ
ਨਾਲੇ ਭਾਬੀ ਜੀ, ਜੇ ਤੁਸੀਂ ਮੰਮੀ ਹੋਣਾ ਨਾਲ ਚੰਗੇ ਰਹੋਗੇ ਨਾ ਤੇ ਸਭ ਕੁਝ ਤੁਹਾਡਾ ਹੀ ਆ। ਮੈਨੂੰ ਬਸ ਤੁਹਾਡਾ ਪਿਆਰ ਹੀ ਚਾਹੀਦਾ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਤੁਸੀਂ ਆਇਆ ਨਾ ਨਾ ਕੂ ਪਿਆ ਕਰੋ ਹੱਸ ਕੇ।
ਕੋਈ ਨਹੀਂ ਕਵਲ, ਤੈਨੂੰ ਪਿਆਰ ਹੀ ਮਿਲੂਗਾ, ਵੇਖੀ ਤੇ ਸਹੀ ਤੂੰ। ਕਹਿੰਦੇ ਨਨਾਣ ਤੈਨੂੰ ਮੈਂ ਸਮਝਣਾ ਹੀ ਨਹੀਂਗਾ, ਅਸੀਂ ਤੇ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ। ਉਹ ਮੇਰੀ ਮੱਤ ਦੇ ਖੱਤੀ ਤੇ ਪਰਦਾ ਪੈ ਗਿਆ ਸੀ।
ਹੁਣ
ਇਹ ਤੇ ਬੜੀ ਖੁਸ਼ੀ ਵਾਲੀ ਗੱਲ ਵਾ।
ਹਾਂ, ਪਹਿਲਾਂ ਹੀ ਸੋਚ ਲੈਂਦੀ ਨਾ ਤੇ ਆਹ ਕੋ ਸਾਡੇ ਘਰ ਦੇ ਵਿੱਚ ਨਾ ਹੀ ਹੁੰਦਾ। ਕਿੱਡੇ ਸਲੂਕ ਨਾਲ ਰਹੀਦਾ ਸੀ, ਕਦੀ ਕਿਤੇ ਉਨੀ ਇੱਕੀ ਨੀ। ਹੁਣ ਜਦੋਂ ਰਾਤ ਨੂੰ ਵੇਲਾ ਹੋਣਾ, ਲੋਕਾਂ ਰੋਟੀਆਂ ਖਾਣੀਆਂ ਤੇ ਸਾਡੇ ਘਰ ਕਲੇਸ਼ ਪਿਆ ਹੋਣਾ, ਸਾਨੂੰ ਕਿਤੇ ਪਾਣੀ ਦਾ ਘੁੱਟ ਨਾ ਲੰਘਣਾ। ਅਸੀਂ ਉਦਾਂ ਹੀ ਡਰਦਿਆਂ ਸੌਂ ਜਾਣਾ।
ਚਲੋ ਚਲੋ ਛੱਡੋ ਇਹਨਾਂ ਗੱਲਾਂ ਨੂੰ, ਫੜਾਓ ਉਰਾਂ ਤੁਸੀਂ ਮੈਨੂੰ ਸਾਗ ਤੇ ਮੈਂ ਚੀਰ ਕੇ ਧੋ ਬਣਾ ਕੇ ਤੇ ਅੱਜ ਪਾਲਕ ਪਨੀਰ ਬਣਾਉਣੀ ਆ ਤੇ ਖਾਣੇ ਫਿਰ ਰੋਟੀਆਂ ਸਾਰੇ ਜਾਣੇ।
ਨਾਲੇ ਮੰਮੀ ਹੁਣਾਂ ਨੂੰ ਵੀ ਉਹ ਸੁੱਖ ਹੋ ਜਾਊਗਾ ਵੀ ਨਹੁੰ ਪਕਾਉਣ ਲੱਗੀ ਆ ਤੇ ਇਹ ਖਾਣ ਲੱਗੇ ਆ।
ਸ਼ੁਕਰ ਆ।
ਨੀ ਲੋਕਾਂ ਦੇ ਘਰੀ ਧੀਏ ਵੇਖੀਦਾ ਸੀਗਾ ਤੇ ਲੋਕੀ ਸੱਸਾਂ ਬਹਿ ਬਹਿ ਕੇ ਰੋਟੀਆਂ ਖਾਂਦੀਆਂ ਸੀ ਤੇ ਅਸੀਂ ਆਂਦੇ ਸਾਡੇ ਕਰਮਾਂ 'ਚ ਹੈ ਹੀ ਨਹੀਂ।
ਨਹੀਂ, ਮੈਂ ਤੈਨੂੰ ਅੱਗੇ ਵੀ ਕਿਹਾ ਵਾ।
ਚਲੋ ਸ਼ੁਕਰ ਵਾ ਰੱਬ ਦੇ ਘੜੀ ਨੂੰ, ਜੇ ਸਾਡੇ ਵੀ ਕਰਮਾਂ 'ਚ ਪੱਕੀ ਪਕਾਈ ਆਊਗੀ ਤੇ।
ਉਹ ਚੱਲ ਅਜੇ ਵੀ ਚੰਗਾ ਹੋ ਗਿਆ, ਬਹੁਤ ਵਧੀਆ। ਹੁਣ ਬੁੱਢੇ ਬਾਰੇ ਅਸੀਂ ਕਿੱਥੇ ਹੱਡ ਰੋਲਣੇ ਸੀ। ਚੱਲ ਉਹਨੂੰ ਮੱਤ ਆ ਗਈ, ਹੁਣ ਮਗਰਲੇ ਦਿਨ ਤੇ ਚਾਹੀਦੇ ਕੱਢ ਲਾਂਗੇ।
ਉਹੋ ਹੀ ਗੱਲ, ਅਜੇ ਵੀ ਡੁੱਲੇ ਬੋਰਾਂ ਦਾ ਕੁਛ ਨਹੀਂ ਵਿਗੜਿਆ। ਮੈਂ ਤੇ ਅੱਗੇ ਆਖਣ ਡਈ ਆ ਵੀ ਚਲੋ ਮਹਾਰਾਜ ਨੇ ਨਾ ਰੱਬ ਦੇ ਭਾਣੇ 'ਚ ਹੀ ਰੱਖਿਆ ਸਾਨੂੰ, ਵਧੀਆ ਹੋ ਗਿਆ ਵਾ।
ਆ ਗਿਆ ਮੇਰੇ ਪੁੱਤ ਸਕੂਲੋਂ?
ਕੋਈ ਸ਼ੱਕ ਜੇ ਅਜੇ ਵੀ?
ਨਹੀਂ, ਸ਼ੱਕ ਤੇ ਕੋਈ ਨਹੀਂ ਗੱਲ ਹੈ ਪੁੱਤ, ਕਿਹੜੀ ਗੱਲੋਂ ਤੂੰ ਇੰਨਾ ਨਾਰਾਜ਼ ਹੋਣ ਡਿਆ ਵਾ? ਮੰਮੀਆਂ ਨਾਲ ਥੋੜਾ ਇੰਨਾ ਨਾਰਾਜ਼ ਹੋਈਦਾ ਵਾ।
ਨਾਰਾਜ਼ ਤੇ ਮੰਮੀ ਜੀ ਹੋਣਾ ਹੀ ਆ, ਹੁੰਦਾ ਆ ਪੰਦਰਾਂ ਵੀਹ ਮਿੰਟ ਮੈਨੂੰ ਹੋ ਗਏ ਇੱਥੇ ਬੈਠੇ ਨੂੰ, ਇੱਕ ਵਾਰ ਵੀ ਤੁਸੀਂ ਚਾਹ ਪਾਣੀ ਪੁੱਛਿਆ ਆਣ ਕੇ? ਬਸ ਦਾਦੀ ਨੇ ਜਾ ਕੇ ਆਡਾ ਲਾਇਆ ਵਾ।
ਆਡਾ ਥੋੜੀ ਲਾਇਆ ਸੀ, ਉਹਨਾਂ ਮੈਨੂੰ ਸਾਰੇ ਨੇ ਮਾਫ ਕਰਤਾ ਤੇ ਤੂੰ ਅਜੇ ਵੀ ਮੇਰੇ ਨਾਲ ਨਾਰਾਜ਼ ਵਾ। ਮੈਨੂੰ ਦੱਸ ਮੇਰਾ ਪੁੱਤ, ਤੂੰ ਚਾਹ ਪੀਣੀ ਹੈ ਤੇ ਮੈਂ ਦੁੱਧ ਚ ਪੱਤੀ ਪਾਵਾਂ?
ਰਹਿਣ ਦੋ, ਕੁਛ ਨਹੀਂ ਮੈਂ ਖਾਣਾ, ਮੈਂ ਦਾਦੀ ਵਾਲੀ ਖਾ ਲੈਣਾ ਜਾ ਕੇ।
ਤੇ ਦਾਦੀ ਵੀ ਇੱਧਰ ਹੀ ਆਉਣੀ ਆ, ਮੈਂ ਤੈਨੂੰ ਅੱਗੇ ਵੀ ਕਿਹਾ ਸੀ ਤੇ ਆਪਾਂ ਦਾਦੀ ਨੂੰ ਇੱਧਰ ਹੀ ਰਹਿਣਾ ਤੇ ਦਾਦੂ ਵੀ ਇੱਧਰ ਹੀ ਆਣਾ, ਹੁਣ ਇਕੱਠੇ ਪਕਾਇਆ ਕਰਨੀ ਆ ਤੇ ਇਕੱਠਿਆਂ ਖਾਇਆ ਕਰਨੀ ਆ। ਹੁਣ ਨਾ ਮੇਰਾ ਪੁੱਤ ਨਾਰਾਜ਼ ਹੋ, ਉਹਨਾਂ ਸਾਰਿਆਂ ਨੇ ਵੇਖ ਲਾ ਮੈਨੂੰ ਮਤਲਬ ਮਾਫ ਕਰਤਾ ਵਾ। ਤੇ ਹੁਣ ਤੇਰੇ ਪਾਪਾ ਦੇ ਵਿੱਚ ਜੇ ਕਿਤੇ ਫੋਨ ਆਊ ਨਾ ਤੇ ਉਹਨੂੰ ਵੀ ਕਹਿ ਦੀ ਵੀ ਮੰਮੀ ਹੁਣ ਨਾ ਸਭ ਕੁਝ ਠੀਕ ਠਾਕ ਵਾ ਸਾਡੇ ਘਰ, ਅਸੀਂ ਸਾਰੇ ਇਕੱਠੇ ਪਕਾਉਂਦੇ ਤੇ ਇਕੱਠੇ ਖਾਂਦੇ ਆ।
ਮੈਂ ਮੰਮੀ ਜੀ ਜਦੋਂ ਦਾ ਆਇਆ ਨਾ ਉਦੋਂ ਦਾ ਇਹੋ ਗੱਲ ਸੁਣੀ ਜਾਣ ਡਿਆ ਵਾਂ, ਹੁਣ ਨਹੀਂ ਮੈਂ ਤੁਹਾਡੀ ਗੱਲ ਤੇ ਇੱਕ ਵਾਰ ਵੀ ਨਹੀਂ ਯਕੀਨ ਕਰਨਾ, ਠੀਕ ਹੈ?
ਪੁੱਤ ਕਿਉਂ ਨਹੀਂ ਯਕੀਨ ਕਰਨਾ? ਮਾਂ ਪਿਓ ਤੇ ਨਹੀਂ ਯਕੀਨ ਕਰਨਾ ਤੇ ਹੋਰ ਤੂੰ ਕਿਹਤੇ ਕਰਨਾ ਵਾ?
ਅੱਗੇ ਮੈਂ ਬੜੀ ਵਾਰ ਕਰਕੇ ਵੇਖ ਲਿਆ ਵਾ, ਹੁਣ ਨਹੀਂ ਮੇਰੇ ਕੋਲ ਆਇਆ ਜਾਂਦਾ।
ਨਹੀਂ, ਤੂੰ ਮੇਰਾ ਪੁੱਤ ਇੱਕ ਵਾਰੀ ਯਕੀਨ ਕਰਕੇ ਵੇਖ ਤੂੰ ਮਾਂ ਤੇ।
ਜੀ ਕਹਿੰਦਾ ਤੁਸੀਂ ਕਹਿੰਦੇ ਨਾ ਇੱਕ ਵਾਰ ਯਕੀਨ ਕਰ ਲਾ, ਹੁਣ ਨਹੀਂ ਮੈਂ ਕਰਨਾ, ਨਾਲੇ ਇੱਕ ਵਾਰ ਵੀ ਨਹੀਂ, ਭਾਵੇਂ ਤੁਸੀਂ ਦਸ ਵਾਰ ਸੱਚ ਬੋਲੋ, ਇੱਕ ਗੱਲ ਤੇ ਨਹੀਂ ਹੁਣ ਤੁਹਾਡੇ ਯਕੀਨ ਮੇਰਾ ਰਹਿ ਗਿਆ। ਤੇ ਨਾਲੇ ਕਹਿੰਦੇ ਤੁਸੀਂ ਕਹਿੰਦੇ ਨਾ ਮਾਫ ਕਰ ਦੋ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਉਹ ਤੇ ਹੁਣ ਦਾਦੀ ਦਾਦੇ ਕੋਲ ਜਾਓ, ਉਹੀ ਕਰਨਗੇ ਮਾਫ।
ਆ ਮੇਰੀ ਗੱਲ ਸੁਣੋ।
ਹਾਂ।
ਵੇਖ ਲਾ ਕਿੱਦਾਂ ਮਿੱਠੀ ਪਿਆਰੀ ਹੋਣ ਡਈ, ਹੁਣ ਤੇ ਅਗਲੇ ਦੇ ਢਿੱਡ 'ਚ ਹੀ ਵੜਨ ਨੂੰ ਤਿਆਰ ਹੋ ਗਈ ਆ। ਤੇ ਮੈਂ ਤੁਹਾਨੂੰ ਆਨੀ ਆ ਵੀ ਯਕੀਨ ਨਾ ਇਹ ਤੇ ਕਰਿਓ, ਐਵੇਂ ਤੇ ਨਹੀਂ ਸਿਆਣਿਆਂ ਨੇ ਆਖਿਆ ਵੀ ਸੱਪ ਤੇ ਯਕੀਨ ਕਰ ਲਈਦਾ, ਸਪਨੀ ਤੇ ਨਹੀਂ ਕਰੀਦਾ। ਇਹ ਸਪਨੀ ਓ ਸਪਨੀ।
ਮੈਂ ਕੋਈ ਨਿਆਣਾ ਨਹੀਂਗਾ, ਮੈਂ ਵੀ ਸਾਰੀ ਉਮਰ ਦੁਨੀਆ ਹੰਢਾਈ ਆ, ਮੈਨੂੰ ਹਰ ਇੱਕ ਥਾਂ ਦਾ, ਹਰ ਇੱਕ ਜਗ੍ਹਾ ਦਾ, ਹਰ ਇੱਕ ਬੰਦੇ ਦਾ, ਹਰ ਸਭ ਦਾ ਪਤਾ ਵੀ ਕੋਈ ਕੀ ਕਰਦਾ ਤੇ ਕੀ- ਕੀ ਨਹੀਂ ਕਰਦਾ। ਇਹ ਐਡਾ ਮੈਂ ਨਿਆਣਾ ਨਹੀਂਗਾ ਇਹਨਾਂ ਯਕੀਨ ਕਰਕੇ ਬਹਿ ਜਾਊਂਗਾ।
ਜਿਹੜੇ ਮੁਕੱਦਮੇ ਤਰੀਕਾ ਮੁਕੱਦਮੇ ਉਹ ਅਸੀਂ ਘਰੋਂ ਉੱਜਣ ਡਏ, ਉਹ ਕਿਹਦਾ ਕਰਕੇ ਡਏ ਹਾਂ? ਇਹਦਾ ਕਰਕੇ ਹੀ ਡਏ ਹਾਂ। ਹੁਣ ਉਹ ਗੱਲ ਸਾਡੇ ਢਿੱਡ 'ਚ ਹੀ ਵੜਦੀ ਜਾਂਦੀ ਆ।
ਉਹ ਕੋਈ ਨਹੀਂ, ਹੁਣ ਥੋੜਾ ਚਿਰ ਵੇਖਦੇ ਆ ਕੀ ਕਰਦੀ ਆ, ਫੇਰ ਵੇਖੀ ਜੂਗੀ।
ਵੇਖਣਾ ਫੇਰ ਕੀ ਆ, ਇਹ ਤੇ ਹੁਣੇ ਹੀ ਆ। ਆਪਣੀ ਸੋਚ ਨਾ ਆਪਣੇ ਕੋਲ ਹੀ ਰੱਖਿਓ।
ਕੰਤੋ ਇੱਕ ਮੌਕਾ ਦੇਣਾ ਚਾਹੀਦਾ ਵਾ, ਜੇ ਤੇ ਸੁਧਰ ਜੂਗੀ ਤੇ ਸਮਝੋ ਸਾਡਾ ਘਰ ਸਵਰਗ ਬਣ ਗਿਆ, ਤੇ ਜੇ ਨਾ ਸੁਧਰੀ ਤੇ ਫੇਰ ਨਰਕ ਤੋਂ ਵੀ ਪਰੇ ਹੋ ਜਾਣਾ ਵਾ।
ਉਹ ਇਹਦਾ ਕੀ ਪਤਾ ਵਾ ਇਹਨੇ ਨਰਕ ਬਣਾਉਣਾ ਕਿ ਕੀ ਕਰਨਾ ਵਾ, ਸਾਨੂੰ ਨੀ ਹੋਤਾ ਇਹਦੇ ਤੇ, ਮੈਨੂੰ ਤੇ ਨੀ ਯਕੀਨ ਆਉਣ ਡਿਆ। ਤੁਸੀਂ ਕਰੀ ਜਾਣ ਡਏ ਈ ਓ, ਕਰਦੇ ਹੀ ਤੇ ਸੌ ਵਾਰਾ ਕਰੋ।
ਉਹ ਹਾਲ ਦੀ ਘੜੀ ਵੇਖ ਲੈਨੇ, ਕੁਛ ਨਹੀਂ ਹੁੰਦਾ, ਥੋੜੇ ਦਿਨਾਂ ਦੇ ਵਿੱਚ ਸਾਰਾ ਪਤਾ ਲੱਗ ਜਾਣਾ ਵਾ।
ਚੱਲ ਵੇਖ ਲੈਨੇ ਆ ਕੀ ਕਰਦੀ ਤੇ ਕੀ ਨਹੀਂ ਕਰਦੀ। ਹੁਣ ਮੁੰਡੇ ਦੇ ਆਉਣ ਦਾ ਪਤਾ ਲੱਗਾ ਹੋਣਾ ਨਾ ਫੇਰ ਤਾਂ ਹੀ ਡਈ ਉਹ ਇਹੋ ਜਿਹੀਆਂ ਮਿੱਠੀਆਂ ਗੋਲੀਆਂ ਦੇਣਾ ਨੂੰ।
ਹਾਏ ਰੱਬਾ, ਇਹ ਕੀ ਕੀਤਾ ਜਸਨ, ਤੂੰ ਮੇਰੇ ਨਾਲ ਇੰਨਾ ਕੀ ਕਰਕੇ ਗਿਆ ਵਾ? ਕਿਉਂ ਮੇਰਾ ਤੂੰ ਦਿਲ ਤੋੜਿਆ? ਮੈਂ ਅੱਗੇ ਤੇਰੇ ਦਾਦੀ ਦਾਦੇ ਨੇ ਤੋੜਿਆ ਸੀ ਮੇਰਾ ਦਿਲ, ਤੇ ਪੁੱਤ ਹੁਣ ਤੂੰ ਵੀ ਦਿਲ ਮੇਰਾ ਤੋੜ ਗਿਆ। ਏਦਾਂ ਨਾ ਕਰ ਮੇਰਾ ਪੁੱਤ, ਮੇਰਾ ਕੱਲਾ ਕੱਲਾ ਤੂੰ ਪੁੱਤ ਵਾ। ਮੈਂ ਤੇਰੇ ਤੇ ਬੜਾ ਯਕੀਨ ਕੀਤਾ ਸੀ ਕਿ ਤੂੰ ਮੇਰਾ ਪੁੱਤ ਸੀ, ਪਰ ਮੈਂ ਵੀ ਨਾ ਆਪਣੀਆਂ ਗਲਤੀਆਂ ਤੋਂ ਬਾਜ਼ ਨਹੀਂ ਆਈ, ਤੈਨੂੰ ਦੂਰ ਕੀਤਾ ਸੀ ਦਾਦੀ ਦਾਦੇ ਤੋਂ। ਹਾਏ ਰੱਬਾ, ਇਹ ਕੀ ਬਣਿਆ? ਮੇਰਾ ਪੁੱਤ ਮੇਰੀ ਆਪਣੀ ਮਾਂ ਨੂੰ ਹੀ ਦੂਰ ਕਰ ਗਿਆ। ਏਦਾਂ ਨਾ ਕਰ ਰੱਬਾ।
ਵੇਖਿਆ ਨਾ, ਹੁਣ ਤੇਰਾ ਪੁੱਤ ਅੱਖਾਂ ਤੋਂ ਦੂਰ ਹੋਇਆ ਤੇ ਤੈਨੂੰ ਕਿੰਨਾ ਦੁੱਖ ਲੱਗਾ ਵਾ। ਜੇ ਅਸੀਂ ਮੇਜਰ ਨੂੰ ਜਨਮ ਨਹੀਂ ਨਾ ਦਿੱਤਾ ਤੇ ਪਾਲਿਆ ਪੋਸਿਆ ਤੇ ਮੈਂ ਹੀ ਨਾ, ਕਿੱਦਾਂ ਹੁਣ ਬੁੱਛਕੇ ਲਾਉਣ ਡਈ ਆ।
ਮੰਮੀ ਜੀ, ਏਦਾਂ ਨਾ ਕਹੋ, ਮੈਂ ਆਪਣਾ ਪੁੱਤ ਨਹੀਂ ਅੱਖਾਂ ਤੋਂ ਦੂਰ ਕਰ ਸਕਦੀ, ਮੈਂ ਉਹ ਤੋਂ ਬਗੈਰ ਇੱਕ ਪਲ ਵੀ ਨਹੀਂ ਰਹਿ ਸਕਦੀ।
ਨੀ ਤੂੰ ਨਹੀਂ ਰਹਿ ਸਕਦੀ ਤੇ ਅਸੀਂ ਰਹਿ ਸਕਦੇ ਹਾਂ। ਅਸੀਂ ਵੀ ਰਤਿਕ ਜਿੰਨਾ ਪਾਲਿਆ ਸੀ, ਤੈਨੂੰ ਕੀ ਪਤਾ ਕਿੱਡਾ ਔਖਾ ਸੀ ਪਾਲਿਆ ਤੇ ਕਿੱਦਾਂ ਮੈਂ ਵਿਆਹਿਆ, ਤੇ ਤੂੰ ਹਾਨੀਆਂ ਤੇ ਉਹ ਕਿ ਤੁਹਾਡੇ ਨਾਲ ਕੂਏ ਬੋਲੇ ਹੀ ਨਾ।
ਨਹੀਂ ਮੰਮੀ ਜੀ, ਮੈਂ ਉਹਨੂੰ ਨਾ ਪੁੱਠੀ ਮੱਤ ਕੋਈ ਨਹੀਂ ਦਿੱਤੀ, ਉਹਨੂੰ ਮੈਂ ਸ- ਚੰਗੀ ਸਿੱਖਿਆ ਹੀ ਦਿੰਦੀ ਰਹੀ ਆ ਤੇ ਮੈਂ ਕਦੇ ਵੀ ਨਹੀਂ ਤੁਹਾਡੇ ਤੋਂ ਦੂਰ ਹੋਣ ਦਿੰਦੀ। ਉਹ ਵੀ ਤੁਹਾਡੇ ਲਾਗੇ ਰਹੂਗਾ ਤੇ ਪੁੱਤ ਤੁਹਾਡਾ ਵੀ ਤੁਹਾਡੇ ਲਾਗੇ ਰਹੂਗਾ।
ਨੀ ਚੰਗੀ ਸਿੱਖਿਆ ਦਿੱਤੀ ਹੁੰਦੀ ਨਾ ਤੇ ਮੁੰਡਾ ਸਾਰੇ ਤੇਰੇ ਲੱਛਣ ਵੇਂਦਾ ਰਿਹਾ ਵਾ ਵੀ ਤੂੰ ਕੀ ਕੀ ਕਰਦੀ ਰਹੀ ਦਾਦੀ ਬਾਬੇ ਦੇ ਨਾਲ, ਤੇ ਉਹੋ ਹੀ ਉਹ ਡਿਆ ਕਿ ਨਹੀਂ ਤੜਾ ਤੜ ਬੋਲਣ, ਹੁਣ ਕਿੱਦਾਂ ਤੈਨੂੰ ਜਵਾਬ ਦੇਣ ਡਿਆ ਸੀ। ਇਹੋ ਕੁਛ ਹੀ ਹੁੰਦਾ ਵਾ, ਜਿੱਦਾਂ ਦੀ ਸਿੱਖ ਮੱਤ ਨਿਆਣੇ ਨੂੰ ਦੇਣੀ ਨਾ, ਉਤਾਂ ਦੀ ਆਉਂਦੀ ਆ।
ਨਹੀਂ ਮੰਮੀ ਜੀ, ਬਾਰ-ਬਾਰ ਉਹ ਗੱਲ ਨਾ ਕਹੀ ਜੋ, ਮੇਰਾ ਪੁੱਤ ਨਹੀਂ ਇਹੋ ਜਿਹੇ ਕੰਮ ਕਰੂਗਾ। ਮੈਂ ਹੁਣੇ ਉਹਨੂੰ ਆਵਾਜ਼ ਮਾਰ ਲੈਣੀ ਤੇ ਫੇਰ ਮੇਰੇ ਪੁੱਤ ਨੇ ਮੇਰੇ ਲਾਗੇ ਆ ਜਾਣਾ। ਤੁਸੀਂ ਨਾ ਉਹਨੂੰ ਕੁਝ ਵੀ ਕਿਹੋ ਕਿ ਆਪਣੀ ਮੰਮੀ ਲਾਗੇ ਨਾ ਜਾਵੀਂ, ਜਦੋਂ ਏਦਾਂ ਕਹਿਤਾ ਨਾ ਫੇਰ ਨਹੀਂ ਉਹਨੇ ਮੇਰੇ ਲਾਗੇ ਆਉਣਾ।
ਨੀ ਮਾਵਾਂ ਸਾਰੀਆਂ ਨੂੰ ਪੁੱਤ ਏਦਾਂ ਦੇ ਹੀ ਹੁੰਦੇ ਆ, ਪਿਆਰੇ ਹੀ ਹੁੰਦੇ ਆ। ਮੈਨੂੰ ਵੀ ਏਦਾਂ ਹੀ ਪੁੱਤ ਪਿਆਰਾ ਸੀ ਜਿਹੜਾ ਤੂੰ ਆਂਦੀ ਹੁੰਦੀ ਸੀ ਮੇਜਰ ਐਉਂ ਮੇਜਰ ਜਿਉਂ ਕਰੇ ਹਾਂ ਤੁਹਾਨੂੰ ਫੋਨ ਕਿੱਦਾਂ ਕਰੂਗਾ, ਕਰਦਾ ਰਿਹਾ ਕਿ ਨਹੀਂਗਾ ਫਿਰ?
ਉਹ ਤੇ ਵ- ਚੰਗੀ ਗੱਲ ਸੀ ਨਾ ਮੰਮੀ, ਉਹਨਾਂ ਦੀ ਮੱਤ ਸੀ ਨਾ ਤੇ ਉਹਨਾਂ ਫੋਨ ਕਰ ਲਿਆ ਤੁਹਾਨੂੰ, ਤੇ ਉਹ ਹੁਣ ਅਜੇ ਨਿਆਣਾ ਵਾ, ਉਹਨੂੰ ਹਰਿਆ ਮਤਲਬ ਜਿਹੜੀਆਂ ਮੈਂ ਗੱਲਾਂ ਕਰਦੀ ਰਹੀ ਆ ਉਹਦੇ ਮਨ 'ਚ ਅਜੇ ਬਹਿ ਗਈਆਂ ਵਾ।
ਤੇ ਜੇ ਨਾ ਉਦੋਂ ਦਾਦੀ ਬਾਬੇ ਕੋ ਰੋਕਦੀ ਵੀ ਜਾ ਪੁੱਤ ਜਾ, ਉਹਨਾਂ ਦੀ ਗੱਲ ਸੁਣ, ਮੇਰੀ ਭਾਵੇਂ ਨਾ ਸੁਣ, ਸਾਡੇ ਕੋਲ ਕੋਹ ਨੇ ਖੱਟਣਾ ਸੀ, ਚੰਗੀ ਮੱਤ ਅਸੀਂ ਦੇਣੀ, ਅਸੀਂ ਏਦਾਂ ਦੀ ਤੇ ਨਹੀਂ ਨਾ ਦੇਣੀ ਜਿਹੜੀਆਂ ਤੂੰ ਪੜਾਉਂਦੀ ਰਹੀ ਤੇ ਅਗਲੇ ਨੇ ਨਿਆਣੇ ਨੇ ਕਿੱਦਾਂ ਅਗਲਾ ਹੁਣ ਗਾੜੀ ਡਿਆ ਕਿ ਨਹੀਂ ਤੇਰੇ।